ਕੱਲ੍ਹ ਕੇਂਦਰ ਸਰਕਾਰ ਨੇ ਬਜਟ ਪਾਸ ਕੀਤਾ ਔਰ ਹਮੇਸ਼ਾ ਦੀ ਤਰ੍ਹਾਂ ਪੰਜਾਬ ਨੂੰ ਉਹਦੇ ਤੋਂ ਵਿਸਾਰਿਆ ਗਿਆ। ਪੰਜਾਬ ਸਟੇਟ ਦਾ ਉਹਦੇ 'ਚ ਨਾਮ ਤੱਕ ਨਹੀਂ ਲਿਆ ਗਿਆ। ਪਿਛਲੇ ਸਾਲ ਅਸੀਂ ਵੀਹ ਸੌ ਪੰਜੀ ਦੇ ਵਿੱਚ ਬਹੁਤ ਵੱਡੀ ਕੁਦਰਤੀ ਕਰੋਪੀ ਪੰਜਾਬ 'ਚ ਆਈ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਗਿਆ, ਸਾਡੇ ਸੈਂਕੜੇ ਪਿੰਡ ਜਿਹੜੇ ਉਹ ਤਬਾਹ ਹੋ ਗਏ, ਸਾਡਾ ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਦਰਿਆ ਦੇ ਵਿੱਚ ਵਹਿ ਗਈਆਂ। ਅਸੀਂ ਬੜੀ ਆਸ ਰੱਖਦੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆ ਰਹੇ ਨੇ, ਦੇਸ਼ ਦਾ ਬਜਟ ਪੇਸ਼ ਹੋ ਰਿਹਾ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਉਹ ਕੋਈ ਵੱਡਾ ਆਰਥਿਕ ਪੈਕੇਜ ਜਿਹੜਾ ਉਹ ਅਨਾਉਂਸ ਕਰਨਗੇ ਤਾਂ ਕਿ ਕਿਸਾਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਮਰ੍ਹਮ ਦਾ ਕੰਮ ਹੋਊਗਾ। ਪਰ ਬੜੇ ਦੁੱਖ ਦੀ ਗੱਲ ਆ ਕਿ ਨਾ ਦੇਸ਼ ਦੇ ਬਜਟ ਵਿੱਚ ਉਹ ਉਹਨਾਂ ਨੇ ਕੁਝ ਸਾਡੀ ਕਿਸਾਨੀ ਲਈ ਦਿੱਤਾ ਤੇ ਨਾ ਹੀ ਜਦੋਂ ਉਹ ਪੰਜਾਬ ਆਏ ਆ, ਨਾ ਉਹਨਾਂ ਨੇ ਪੰਜਾਬ ਦੀ ਕਿਸਾਨੀ ਲਈ ਕੋਈ ਵੱਡੀ ਅਨਾਉਂਸਮੈਂਟ ਕੀਤੀ ਆ। ਅਸੀਂ ਆਸ ਰੱਖਦੇ ਹਾਂ ਕਿ ਇੱਕ ਤੇ ਜਿਹੜੇ ਫਲੱਡ ਅਫੈਕਟਡ ਪੈਕੇਜ ਸੀਐਮ ਸਾਹਿਬ ਨੇ ਮੰਗਿਆ ਕਿ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਂਦਾ, ਦੂਜਾ ਜਿਹੜੇ ਸਾਡੇ ਕਿਸਾਨ ਭਰਾ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਸੀ ਕਿ ਐਮਐਸਪੀ ਜਿਹੜੀ ਆ ਉਹ ਬਹਾਲ ਹੋਣੀ ਚਾਹੀਦੀ ਆ, ਜਿਹੜੀ ਕਿ ਉਹਨਾਂ ਵਾਅਦਾ ਕੀਤਾ ਸੀ ਜਦੋਂ ਸਾਡੇ ਕਿਸਾਨ ਭਰਾ ਕਿਸਾਨ ਅੰਦੋਲਨ 'ਚ ਉੱਠ ਕੇ ਆਏ ਆ, ਤੇ ਇਹ ਇਨ ਪ੍ਰਿੰਸੀਪਲ ਸੈਂਟਰਲ ਗਵਰਨਮੈਂਟ ਨੇ ਮੰਨਿਆ ਸੀ ਕਿ ਐਮਐਸਪੀ ਵੀ ਕਿਸਾਨਾਂ ਨੂੰ ਅਸੀਂ ਦਿਆਂਗੇ, ਪਰ ਉਹ ਵੀ ਜਿਹੜੀ ਆ ਉਸ ਗੱਲ ਤੋਂ ਕੇਂਦਰ ਸਰਕਾਰ ਮੁੱਕਰ ਗਈ ਆ। ਔਰ ਦੂਸਰਾ, ਪੰਜਾਬ ਦੇ ਲਈ ਕੋਈ ਵੀ ਵੱਡਾ ਕੋਈ ਇੰਸਟੀਚਿਊਟ ਏਮਜ਼ ਵਰਗਾ ਜਾਂ ਪੀਜੀਆਈ ਦਾ ਕੋਈ ਸੈਟੇਲਾਈਟ ਸੈਂਟਰ ਉਹ ਇਸ ਬਜਟ ਦੇ ਵਿੱਚ ਨਹੀਂ ਦਿੱਤਾ ਗਿਆ। ਉਲਟਾ ਜਿਹੜਾ ਆਰਡੀਐਫ ਦਾ ਪੈਸਾ ਪੰਜਾਬ ਦਾ ਉਹ ਰੋਕਿਆ ਗਿਆ ਵਾ, ਕਿਉਂਕਿ ਕੇਂਦਰ ਸਰਕਾਰ ਪੰਜਾਬ ਦਾ ਜਿਹੜਾ ਆਰਥਿਕ ਢਾਂਚਾ ਆ, ਖਾਸ ਕਰਕੇ ਜਿਹੜਾ ਸਾਡਾ ਮੰਡੀਕਰਨ ਦਾ ਢਾਂਚਾ ਵਾ, ਉਹ ਦੁਨੀਆ ਦਾ ਸਭ ਤੋਂ ਵਧੀਆ ਪੰਜਾਬ ਦਾ ਮੰਡੀਕਰਨ ਸਿਸਟਮ ਆ। ਹਰ ਪੰਜ ਸੱਤ ਕਿਲੋਮੀਟਰ ਦੇ ਰੇਡੀਅਸ 'ਚ ਇੱਕ ਮੰਡੀ ਪੰਜਾਬ 'ਚ ਹੈਗੀ ਆ। ਸਭ ਤੋਂ ਵਧੀਆ ਮੰਡੀਕਰਨ ਸਿਸਟਮ ਦੁਨੀਆ ਦਾ ਪੰਜਾਬ 'ਚ ਆ। ਪਰ ਦੁੱਖ ਦੀ ਗੱਲ ਆ ਕਿ ਕਾਰਪੋਰੇਟ ਘਰਾਣਿਆਂ ਨੂੰ ਇਹ ਮੰਡੀਕਰਨ ਸਿਸਟਮ ਕੇਂਦਰ ਸਰਕਾਰ ਦੇਣਾ ਚਾਹੁੰਦੀ ਆ। ਇਹੀ ਕਾਰਨ ਆ ਕਿ ਸਾਡੇ ਪਿਛਲੇ ਚਾਰ ਸਾਲ ਤੋਂ ਆਰਡੀਐਫ ਦੇ ਪੈਸੇ ਜਿਹੜੇ ਅਸੀਂ ਰੂਰਲ ਸੜਕਾਂ ਬਣਾਉਣੀਆਂ ਸੀ, ਆਪਣਾ ਮੰਡੀਕਰਨ ਸਿਸਟਮ ਜਿਹੜਾ ਉਹਨੂੰ ਹੋਰ ਤਗੜਾ ਕਰਨਾ ਸੀ, ਉਹਦੇ ਇੱਕ ਵੀ ਰੁਪਿਆ ਜਿਹੜਾ ਵਾ ਉਹ ਰਿਲੀਜ਼ ਨਹੀਂ ਕੀਤਾ ਗਿਆ। ਔਰ ਉਲਟਾ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਹਜ਼ਾਰਾਂ ਲੱਖਾਂ ਕਰੋੜ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਗਏ ਆ। ਔਰ ਇਹ ਸਰਕਾਰ ਵੀ ਜਿਹੜੀ ਆ ਇਹ ਪੂੰਜੀਵਾਦੀਆਂ ਦੀ ਸਰਕਾਰ ਆ, ਕਿਸਾਨਾਂ ਦੇ ਨਾਲ ਹਮੇਸ਼ਾ ਇਹਨਾਂ ਧਰੋਹ ਕਮਾਇਆ, ਨਾ ਕਿਸਾਨਾਂ ਦਾ ਕੋਈ ਕਰਜ਼ਾ ਅਜੇ ਤੱਕ ਇਹਨਾਂ ਨੇ ਮਾਫ ਕੀਤਾ। ਕੇਵਲ ਸਿਰਫ ਅਦਾਨੀ ਤੇ ਅੰਬਾਨੀ ਦੀ ਇਹ ਸਰਕਾਰ ਆ। ਇਹਦੇ ਤੋਂ ਅੱਗੇ ਗਰੀਬ ਵਰਗ ਲਈ, ਕਿਸਾਨ ਵਰਗ ਲਈ ਇਸ ਬਜਟ ਦੇ ਵਿੱਚ ਕੁਛ ਵੀ ਜਿਹੜਾ ਵਾ ਉਹ ਪੈਦਾ ਨਹੀਂ ਹੋਇਆ। ਔਰ ਇਹਦੇ ਨਾਲ ਨਾਲ ਜੋ ਨਰੇਗਾ ਦਾ ਖਿਲਾਫ ਵੀ ਇਹਨਾਂ ਨੇ ਜਿਹੜੀ ਉਹ ਖਤਮ ਕੀਤੀ ਆ, ਉਹ ਵੀ ਬਹੁਤ ਮੰਦਭਾਗਾ ਵਾ ਕਿ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੇ ਨਾਲ ਵੀ ਇਹਨਾਂ ਨੇ ਬਹੁਤ ਵੱਡਾ ਧੱਕਾ ਕੀਤਾ ਵਾ। ਸੋ ਇਹ ਬੜਾ ਰੁਝਾਨ ਜਿਹੜਾ ਮਾੜਾ ਆ। ਜਿਹੜੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹਨਾਂ ਸਟੇਟਾਂ ਨੂੰ ਆਰਥਿਕ ਪੈਕੇਜ ਵੀ ਦਿੱਤੇ ਜਾਂਦੇ ਆ, ਉਹਨਾਂ ਸਟੇਟਾਂ ਨੂੰ ਜਿਹੜਾ ਵਾ ਹਰ ਚੀਜ਼ 'ਚ ਅੱਗੇ ਰੱਖਿਆ ਜਾਂਦਾ, ਤੇ ਜਿਹੜੀਆਂ ਸਟੇਟਾਂ 'ਚ ਜਿਹੜੀ ਆ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਅੱਖੋਂ ਪਰੋਖਿਆ ਕੀਤਾ ਜਾਂਦਾ ਵਾ। ਇਹ ਰੁਝਾਨ ਜਿਹੜਾ ਵਾ ਇਹ ਬਹੁਤ ਮਾੜਾ। ਮੈਂ ਮੋਦੀ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਸਟੇਟਸਮੈਨ ਬਣੋ, ਇਕੱਲੇ ਬੀਜੇਪੀ ਦੇ ਜਾਂ ਆਰਐਸਐਸ ਦੇ ਹੱਥ ਟੋਕਾ ਬਣ ਕੇ ਨਾ ਰਹਿ ਜਾਓ। ਤੁਹਾਨੂੰ ਪੂਰੇ ਦੇਸ਼ ਨੇ ਪ੍ਰਧਾਨ ਮੰਤਰੀ ਬਣਾਇਆ, ਆਪਣੇ ਪੁਰਾਣੇ ਪਾਰਟੀ ਦੇ ਬੰਦਿਆਂ ਤੋਂ ਸਿੱਖ ਲਓ। ਅਟਲ ਬਿਹਾਰੀ ਵਾਜਪਾਈ ਜੀ ਦੇਸ਼ ਦੇ ਪ੍ਰਾਈਮ ਮਿਨਿਸਟਰ ਰਹੇ, ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਾਈਮ ਮਿਨਿਸਟਰ ਰਹੇ, ਪਰ ਉਹਨਾਂ ਨੇ ਕਦੀ ਪੱਖਪਾਤ ਨਹੀਂ ਸੀ ਕਿਸੇ ਸਟੇਟ ਨਾਲ ਕੀਤਾ। ਜੋ ਸਟੇਟਾਂ ਦਾ ਬਣਦਾ ਹੱਕ ਸੀ, ਉਹ ਉਹਨਾਂ ਨੂੰ ਦਿੰਦਾ ਦਿੰਦੇ ਹੁੰਦੇ ਸੀ। ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਇਹ ਵਾਰਨਿੰਗ ਵੀ ਦੇਣਾ ਚਾਹਾਂਗਾ ਕਿ ਜਿਹੜਾ ਤੁਸੀਂ ਇਹ ਵਿਤਕਰਾ ਕਰ ਰਹੇ ਹੋ, ਇਹ ਆਉਣ ਵਾਲੇ ਸਮੇਂ 'ਚ ਦੇਸ਼ ਦੇ ਲਈ, ਦੇਸ਼ ਨੂੰ ਵੰਡਣ ਦੇ ਵਿੱਚ ਬੜਾ ਘਾਤਕ ਸਾਬਤ ਹੋਊਗਾ। ਇਸ ਲਈ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਸਾਰੀਆਂ ਸਟੇਟਾਂ ਦੇ ਨਾਲ ਬਰਾਬਰੀ ਰੱਖੋ, ਕਿਉਂਕਿ ਸਾਡਾ ਦੇਸ਼ ਜਿਹੜਾ ਵਾ ਇਹ ਯੂਨਿਟੀ ਇਨ ਡਾਈਵਰਸਿਟੀ ਆ। ਇੱਥੇ ਅਲੱਗ-ਅਲੱਗ ਜਾਤ ਧਰਮ ਦੇ, ਰੰਗਾਂ ਦੇ ਲੋਕ, ਰੀਜਨ ਦੇ ਲੋਕ ਰਹਿੰਦੇ ਨੇ। ਇਹ ਇੱਕ ਗੁਲਦਸਤਾ ਆ ਤੇ ਇਹਨੂੰ ਗੁਲਦਸਤਾ ਬਣਾ ਕੇ ਰੱਖੋ, ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਦਿਓ ਤਾਂ ਕਿ ਖੁਸ਼ੀ ਨਾਲ ਸਾਰੇ ਇਸ ਦੇਸ਼ ਦੇ ਸ਼ਹਿਰੀ ਹੋਣ ਦਾ ਮਾਣ ਜਿਹੜਾ ਵਾ ਉਹ ਕਰ ਸਕਣ।